18 ਦੀਆਂ ਕੋਈ ਬੱਚੀ ਨਹੀਂ, ਨਵੀਂ ਆ ਪਰ ਕੱਚੀ ਨਹੀਂ। ਤੁਸੀਂ ਮੰਨੋ ਜਾਂ ਨਾ ਮੰਨੋ, ਕੁਝ ਵੱਡਾ ਕਰਨ ਦੀ ਵਾਰੀ ਏ, ਤਕਦੀਰ ਦੇਸ਼ ਦੀ ਲਿਖਣ ਦੀ ਤਿਆਰੀ ਏ।
ਬਚਪਨ ਤੋਂ ਹੁਣ ਤੱਕ ਮੇਰੀ ਮਿੱਟੀ ਨੇ ਦੁਲਾਰਿਆ, ਮੈਨੂੰ ਮੇਰੇ ਦੇਸ ਨੇ ਅੱਜ ਹੈ ਪੁਕਾਰਿਆ। ਅੱਜ ਚੁੱਕ ਲੈ ਸਭਨਾ ਕਦਮ ਅਸੀਂ, ਤਕਦੀਰ ਬਦਲਣ ਦੇਸ ਦੀ ਨਿਕਲੇ ਅਸੀਂ। ਅੱਜ ਚੁੱਕ ਲੈ ਸਭਨਾ ਕਦਮ ਅਸੀਂ, ਤਕਦੀਰ ਬਦਲਣ ਦੇਸ ਦੀ ਨਿਕਲੇ ਅਸੀਂ। ਬਣੂਗਾ ਦੇਸ ਮਹਾਨ ਜੇ ਵੋਟ ਕਰਾਂਗੇ ਅਸੀਂ, ਬਣੂਗਾ ਦੇਸ ਮਹਾਨ ਜੇ ਵੋਟ ਕਰਾਂਗੇ ਅਸੀਂ।
ਜ਼ਿੰਦਗੀ ਏ ਤਨ ਮਨ
ਸਭ ਕੁਝ ਹੈ ਤੇਰਾ,
ਮੈਨੂੰ ਅੱਜ ਪੁਕਾਰਦਾ ਦੇਖੋ ਦੇਸ ਮੇਰਾ। ਸੋਚਿਆ ਤੇ ਠਾਣਿਆ ਫਿਰ ਕਰਕੇ ਵੀ ਦਿਖਾ ਦੇ, ਇਹੋ ਜੇ ਮੇਰੇ ਦੇਸ ਦੇ
ਔਲਾਦੀ ਇਰਾਦੇ। ਅੱਜ ਚੁੱਕ ਲਏ ਸਭਨਾ ਕਦਮ ਅਸੀਂ, ਤਕਦੀਰ ਬਦਲਣ ਦੇਸ ਦੀ ਨਿਕਲੇ ਅਸੀਂ। ਬਣੂਗਾ ਦੇਸ ਮਹਾਨ ਜੇ ਵੋਟ ਕਰਾਂਗੇ ਅਸੀਂ, ਬਣੂਗਾ ਦੇਸ ਮਹਾਨ ਜੇ ਵੋਟ ਕਰਾਂਗੇ ਅਸੀਂ। ਕੀ ਤੇਰਾ ਕੀ ਮੇਰਾ ਸਭ ਕੁਝ ਤੈਥੋਂ ਵਾਰਿਆ, ਮੈਨੂੰ ਮੇਰੇ ਦੇਸ ਨੇ ਅੱਜ ਹੈ ਪੁਕਾਰਿਆ। ਆਪਣੇ ਯਾਰਾਂ ਦੀ ਸੌ ਖਾਓ ਤੁਸੀਂ, ਤਕਦੀਰ ਬਦਲਣ ਦੇਸ ਦੀ ਨਿਕਲੇ ਅਸੀਂ।
ਕਸ਼ਮੀਰ ਤੋਂ ਕੰਨਿਆ ਕੁਮਾਰੀ ਤਾਈਂ ਸਭ ਆਪਣੇ ਆ, ਕੋਈ ਬੇਗਾਨਾ ਨਹੀਂ। ਅਸੀਂ ਆ ਸਾਰੇ ਤੇ ਦੇਸ਼ ਦੇ ਦੀਵਾਨੇ, ਸਾਡੇ ਨਾਲ ਕੋਈ ਟਕਰਾਣਾ ਨਹੀਂ। ਆਵਾਜ਼ ਹੀ ਆਵਾਜ਼ ਹੀ, ਅਧਿਕਾਰ ਹੀ ਅਧਿਕਾਰ ਹੀ, ਆਜ਼ਾਦੀ ਦਾ ਪੁਰਸਕਾਰ ਹੀ, ਲੋਕਤੰਤਰ ਦਾ ਪਹਿਲਾ ਸੰਸਕਾਰ ਹੀ। ਆਪਣੇ ਦੇਸ਼ ਦੀ ਖਾਤਰ ਫਰਜ਼ ਨਿਭਾਵਾਂਗੇ, ਆਓ ਮਿਲ ਕੇ ਸਾਰੇ ਵੋਟਾਂ ਪਾਵਾਂਗੇ।
ਬਿਹਤਰ ਭਵਿੱਖ ਦੇ ਨਿਰਮਾਣ ਦੇ ਲਈ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਨਾ ਕਿੰਨਾ ਜ਼ਰੂਰੀ ਹੈ, ਇਹ ਸਮਝਿਆ ਤੇ ਜਾਣਿਆ ਇੱਕ ਵੀਡੀਓ ਦੇ ਜ਼ਰੀਏ, ਜਿਹੜੇ ਹੁਣ ਅਸੀਂ ਵੀਡੀਓ ਦੇਖੀ, ਤੇ ਇਸੇ ਦੇ ਨਾਲ ਸੰਬੰਧਿਤ ਹੈ ਸਾਡਾ ਅੱਜ ਦਾ ਪ੍ਰੋਗਰਾਮ। ਗੱਲਬਾਤ ਕਰਾਂਗੇ ਅੱਜ ਦੇ ਸ਼ੋਅ ਅੱਜ ਦੀ ਗੱਲ ਦੇ ਵਿੱਚ ਵੋਟਾਂ ਬਾਰੇ, ਤੇ ਵੋਟ ਦੀ ਜਦੋਂ ਗੱਲ ਕਰਾਂਗੇ, ਖਾਸ ਕਰਕੇ ਅੱਜ ਵਿਸ਼ਾ ਜੋ ਹੈ ਉਹ ਹੈ ਜੀ ਟਰਾਂਸਜੈਂਡਰ ਦੇ ਵੋਟ ਦਾ ਅਧਿਕਾਰ ਅਤੇ ਵੋਟ ਦਾ ਮਹੱਤਵ, ਕਿਉਂਕਿ ਇੱਕ ਕਮਿਊਨਿਟੀ ਜਿਹੜੀ ਸਾਡੇ ਸਮਾਜ ਦਾ ਇੱਕ ਅਹਿਮ ਹਿੱਸਾ ਹੈ, ਉਹਨਾਂ ਨੂੰ ਵੀ ਵੋਟ ਦਾ ਅਧਿਕਾਰ ਜਿਹੜਾ ਸੰਵਿਧਾਨ ਨੇ ਦਿੱਤਾ ਹੈ। ਕੀ ਵੋਟ ਦਾ ਅਧਿਕਾਰ ਕਿਸ ਤਰੀਕੇ ਦੇ ਨਾਲ ਇਸਤੇਮਾਲ ਕੀਤਾ ਜਾ ਰਿਹਾ, ਕਿਸ ਤਰ੍ਹਾਂ ਉਹਨਾਂ ਦੇ ਅੱਗੇ ਰਸਤੇ ਜਿਹੜੇ ਖੁੱਲਣਗੇ ਵੋਟ ਦਾ ਅਧਿਕਾਰ ਲੈਣ ਤੋਂ ਬਾਅਦ, ਤੇ ਇਹਦੇ ਬਾਰੇ ਸਾਡਾ ਸੰਵਿਧਾਨ ਹੋਰ ਕੀ ਕਹਿੰਦਾ, ਵੋਟ ਦਾ ਅਧਿਕਾਰ ਸਾਡਾ ਜਿਹੜਾ ਉਹ ਸਾਨੂੰ ਕਿਉਂ ਵਰਤਣਾ ਜ਼ਰੂਰੀ ਹੈ, ਇਹਦੇ ਬਾਰੇ ਖੁੱਲ੍ਹੀ ਚਰਚਾ ਇਸ ਪ੍ਰੋਗਰਾਮ ਦੇ ਵਿੱਚ ਹੋਏਗੀ। ਚਰਚਾ ਕਰਨ ਲਈ ਅੱਜ ਦੇ ਮਾਹਿਰ ਸਟੂਡੀਓ 'ਚ ਨੇ, ਤੁਹਾਨੂੰ ਮਿਲਵਾਉਂਦੇ ਹਾਂ। ਸਵਾਗਤ ਕਰਦੇ ਹਾਂ ਸਭ ਤੋਂ ਪਹਿਲਾਂ ਸਹਾਇਕ ਪ੍ਰੋਜੈਕਟ ਅਫਸਰ ਨਗਰ ਨਿਗਮ JALANDHAR ਤੋਂ ਡਾਕਟਰ ਨਿਰਮਲ ਜੀ ਦਾ। ਡਾਕਟਰ ਸਾਹਿਬ, ਬਹੁਤ ਬਹੁਤ ਸਟੂਡੀਓ 'ਚ ਸਵਾਗਤ ਹੈ ਜੀ। ਉਹਨਾਂ ਦੇ ਬਿਲਕੁਲ ਨਾਲ ਬੈਠੇ ਨੇ ਜੀ ਟਰਾਂਸਜੈਂਡਰ ਪੂਜਾ ਮਹੰਤ ਜੀ। ਪੂਜਾ ਜੀ, ਸਟੂਡੀਓ 'ਚ ਬਹੁਤ ਬਹੁਤ ਸਵਾਗਤ ਹੈ ਜੀ। ਡਾਕਟਰ ਸਾਹਿਬ, ਜਦੋਂ ਅਸੀਂ ਗੱਲ ਕਰਦੇ ਹਾਂ ਟਰਾਂਸਜੈਂਡਰਸ ਦੇ ਵੋਟ ਦੇ ਅਧਿਕਾਰ ਦੀ, ਤਾਂ ਇਹ ਜਿਹੜਾ ਸਵਾਲ ਧਿਆਨ ਦੇ ਵਿੱਚ ਆਉਂਦਾ ਕਿ ਵੋਟ ਦਾ ਜਿਹੜਾ ਅਧਿਕਾਰ ਹੈ ਕਦੋਂ ਮਿਲਣਾ ਸ਼ੁਰੂ ਹੋਇਆ?
ਦੇਖੋ, ਇਨਸਾਨ ਜਿਹੜਾ ਇੱਕ ਸਮਾਜਿਕ ਪ੍ਰਾਣੀ ਹੈ। ਸਮਾਜ ਵਿੱਚ ਰਹਿੰਦੇ ਜਿੰਨਾ ਸਾਡਾ ਅਧਿਕਾਰ ਔਰਤਾਂ ਤੇ ਮਰਦਾਂ ਦਾ ਹੈ, ਉਸੇ ਤਰ੍ਹਾਂ ਇੱਕ ਸਾਡੀ ਥਰਡ ਕਮਿਊਨਿਟੀ ਆ ਜਿਹਨੂੰ ਅਸੀਂ ਟਰਾਂਸਜੈਂਡਰ ਦੀ ਕਮਿਊਨਿਟੀ ਕਹਿ ਰਹੇ ਹਾਂ, ਉਹ ਵਾਲੀ ਕਮਿਊਨਿਟੀ ਦਾ ਵੀ ਉਨਾ ਹੀ ਯੋਗਦਾਨ ਹੈ ਸਮਾਜ ਦੇ ਵਿਕਾਸ ਵਾਸਤੇ ਤੇ ਜਿੰਨਾ ਕਿ ਸਾਡੇ ਮਰਦਾਂ ਤੇ ਔਰਤਾਂ ਦਾ ਹੈ।
ਬਣਤਰ ਦੇ ਵਿੱਚ ਜੀ। ਜੀ।
ਤੋ ਜੇ ਅਸੀਂ ਅਧਿਕਾਰ ਪ੍ਰਾਪਤ ਹੋਣ ਦੀ ਗੱਲ ਕਰੀਏ ਤਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ 1998 ਤੋਂ ਜਿਹੜੀ ਇਹ ਜਦੋਜਹਿਦ ਚੱਲ ਰਹੀ ਹੈ ਕਿ ਟਰਾਂਸਜੈਂਡਰ ਨੂੰ ਵੋਟਾਂ ਦੇ ਅਧਿਕਾਰ ਦਿੱਤੇ ਜਾਣ, ਪਰ ਫਿਰ ਵੀ ਜਿਹੜਾ ਹੈਗਾ ਇਹਨਾਂ ਦੇ ਹੱਕਾਂ ਦੇ ਪ੍ਰਤੀ ਆਵਾਜ਼ ਉਠਾਉਂਦੇ ਉਠਾਉਂਦੇ ਸਾਡੇ ਮਾਨਯੋਗ ਸੁਪਰੀਮ ਕੋਰਟ ਨੇ ਅਪ੍ਰੈਲ 2014 ਦੇ ਵਿੱਚ ਇੱਕ ਮਤਾ ਪਾਸ ਕੀਤਾ ਸੀ ਔਰ ਉਹ ਬਿੱਲ ਪਾਸ ਕਰਨ ਤੋਂ ਬਾਅਦ ਉਹਨਾਂ ਨੇ ਬਿੱਲ ਰਾਸ਼ਟਰਪਤੀ ਜੀ ਨੂੰ ਸੌਂਪਿਆ।
ਜੀ।
ਰਾਸ਼ਟਰਪਤੀ ਜੀ ਵੱਲੋਂ ਇਹ ਬਿੱਲ ਪਾਸ ਹੋ ਕੇ ਫਿਰ ਨਵੰਬਰ 2019 ਦੇ ਵਿੱਚ ਇਹ ਜਿਹੜਾ ਸਾਰਾ ਇਹਨਾਂ ਦਾ ਜਿਹੜਾ ਇਹਨਾਂ ਨੂੰ ਇਹ ਅਧਿਕਾਰ ਜਿਹੜੇ ਪ੍ਰਾਪਤ ਹੋ ਗਏ ਵੋਟ ਪਾਉਣ ਦੇ।
ਜੀ।
ਤੇ ਜੇ ਜਿੱਥੇ ਸੁਪਰੀਮ ਕੋਰਟ ਨੇ ਬਿੱਲ ਪਾਸ ਕੀਤਾ, ਉੱਥੇ ਇਹਨਾਂ ਨੂੰ ਸਮਾਜਿਕ ਤੇ ਇਹਨਾਂ ਦੇ ਸਮਾਜਿਕ ਤੌਰ ਦੇ ਤੇ ਇਹਨਾਂ ਦੇ ਜਿਹੜੇ ਸੰਵਿਧਾਨਿਕ ਤੌਰ ਤੇ ਜਿਹੜੇ ਵੀ ਇਹਨਾਂ ਦੇ ਅਧਿਕਾਰ ਸੀਗੇ, ਉਹਨਾਂ ਦੇ ਪ੍ਰਤੀ ਇਹਨਾਂ ਨੂੰ ਜਾਣੂ ਕਰਵਾਇਆ।
ਪੂਜਾ ਜੀ, ਜਦੋਂ ਆਪਾਂ ਵੋਟ ਪਾਉਣ ਦੇ ਅਧਿਕਾਰ ਦੀ ਗੱਲ ਕਰਦੇ ਹਾਂ ਤੇ ਅਗਰ ਆਪਾਂ ਟਰਾਂਸਜੈਂਡਰ ਕਮਿਊਨਿਟੀ ਦੀ ਗੱਲ ਕਰਦੇ ਹਾਂ, ਤੁਹਾਨੂੰ ਲੱਗਦਾ ਕਿ ਪੂਰੇ ਜਾਗਰੂਕ ਨੇ ਔਰ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਉਹ ਕਰ ਰਹੇ ਨੇ ਤਾਂ ਆਉਣ ਵਾਲੀਆਂ ਚੋਣਾਂ 'ਚ ਵੀ ਕਰਨਗੇ?
ਹਾਂਜੀ, ਸਾਡੇ ਸਮਾਜ ਵਿੱਚ ਕੁਝ ਐਸੇ ਲੋਕ ਨੇ ਜਿਨ੍ਹਾਂ ਨੂੰ ਨਹੀਂ ਪਤਾ ਇਸ ਗੱਲ ਦਾ।
ਜੀ।
ਔਰ ਕੁਝ ਤੇ ਬਹੁਤ ਹੀ ਜ਼ਿੰਮੇਦਾਰ ਇਨਸਾਨ ਨੇ,
ਹੂੰ
ਆਪਣੀ ਸੂਝ-ਬੂਝ ਦੇ ਨਾਲ ਵੋਟ ਵੀ ਕਰਦੇ ਹੈ ਔਰ ਆਪਣਾ ਫਰਜ਼ ਵੀ ਸਮਝਦੇ ਹੈ। ਅਸੀਂ ਸ਼ੁਕਰਗੁਜ਼ਾਰ ਹਾਂ ਸਰਕਾਰ ਦੇ ਕਿ ਸਾਨੂੰ ਵੋਟ ਪਾਉਣ ਦਾ ਵੀ ਹੱਕ ਮਿਲਿਆ ਔਰ ਸਾਨੂੰ ਕਾਫੀ ਹੱਕ ਦਿੱਤੇ ਗਏ, ਜਿਹਦਾ ਕਿ ਸਾਡੇ ਸਮਾਜ ਨੂੰ ਪੂਰੀ ਤਰ੍ਹਾਂ ਜਾਣਕਾਰੀ ਨਹੀਂ ਹੈਗੀ। ਔਰ ਮੈਂ ਤੇ ਇਹੀ ਚਾਹੂੰਗੀ ਕਿ ਮੇਰਾ ਸਮਾਜ, ਕਿੰਨਰ ਸਮਾਜ, ਵੱਧ ਚੜ੍ਹ ਕੇ ਵੋਟ ਪਾਵੇ ਔਰ ਪੂਰੀ ਸੂਝ-ਬੂਝ ਦੇ ਨਾਲ, ਸਮਝਦਾਰੀ ਦੇ ਨਾਲ ਆਪਣੀ ਵੋਟ ਪਾਵੇ। ਇਸ ਦੇ ਨਾਲ ਇਹ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਸਰਕਾਰ ਵੱਲੋਂ ਹੋਰ ਸਹੂਲਤਾਂ ਮਿਲਣਗੀਆਂ ਜੋ ਅਸੀਂ ਅੱਜ ਨਹੀਂ ਸਮਝ ਸਕਦੇ। ਔਰ ਹੋ ਸਕਦਾ ਹੈ ਕਿ ਸਾਡੇ ਫਾਇਦੇ ਵਾਸਤੇ ਸਰਕਾਰ ਬਹੁਤ ਕੁਝ ਸੋਚਦੀ ਹੋਵੇ ਜਿਹੜਾ ਸਾਨੂੰ ਨਹੀਂ ਪਤਾ। ਇਸ ਕਰਕੇ ਸਾਨੂੰ ਆਪਣਾ ਫਰਜ਼ ਨਿਭਾਉਣਾ ਚਾਹੀਦਾ, ਆਪਣੀ ਵੋਟ ਜ਼ਰੂਰ ਦੇਣੀ ਚਾਹੀਦੀ ਹੈ ਔਰ ਇਹ ਸਾਡਾ ਹੱਕ ਵੀ ਹੈ ਤੇ ਸਾਡੀ ਜ਼ਿੰਮੇਵਾਰੀ ਵੀ ਹੈ। ਜਿਵੇਂ ਕਿ ਮੈਡਮ ਦੱਸ ਰਹੇ ਸੀਗੇ ਥੋੜਾ ਚਿਰ ਪਹਿਲੇ, ਸਾਨੂੰ ਅੱਗੇ ਲਿਆਉਣ ਦੇ ਵਾਸਤੇ ਸਾਨੂੰ ਵੀ ਵੋਟ ਦਾ ਅਧਿਕਾਰ ਦਿੱਤਾ ਗਿਆ। ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਸਰਕਾਰ ਦੇ ਕਿ ਸਾਨੂੰ ਇਸ ਲਾਇਕ ਸਮਝਿਆ ਗਿਆ।
ਜੀ ਡਾਕਟਰ ਸਾਹਿਬ, ਆਪਾਂ ਪੂਜਾ ਜੀ ਨੇ ਜਿੱਦਾਂ ਗੱਲ ਕੀਤੀ ਕਿ ਵਾਕਈ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਵੀ ਹੈ ਤੇ ਅਧਿਕਾਰ ਵੀ ਹੈ। ਜਦੋਂ ਟਰਾਂਸਜੈਂਡਰਸ ਆਪਣੇ ਵੋਟ ਦੇ ਅਧਿਕਾਰ ਦਾ ਪੂਰੇ ਤਰੀਕੇ ਨਾਲ ਇਸਤੇਮਾਲ ਕਰ ਲਊਗਾ, ਉਹਨੂੰ ਸਮਝ ਲਊਗਾ ਉਸ ਚੀਜ਼ ਨੂੰ, ਤੁਹਾਨੂੰ ਕੀ ਲੱਗਦਾ ਕਿ ਕਿੱਦਾਂ ਦੇ ਬਦਲਾਅ ਜਾਂ ਕਿੱਦਾਂ ਦੇ ਰਸਤੇ ਜਿਹੜੇ ਉਹਨਾਂ ਲਈ ਖੁੱਲ ਜਾਣਗੇ?
ਦੇਖੋ, ਜਿਸ ਤਰ੍ਹਾਂ ਸਾਡੇ ਮਾਨਯੋਗ ਸੁਪਰੀਮ ਕੋਰਟ ਨੇ ਜਿਹੜਾ ਬਿੱਲ ਪਾਸ ਕੀਤਾ, ਉਹਦੇ ਵਿੱਚ ਇਹਨਾਂ ਨੂੰ ਸਮਾਜਿਕ ਅਧਿਕਾਰ ਤੇ ਇਹਨਾਂ ਨੂੰ ਸੰਵਿਧਾਨਿਕ ਅਧਿਕਾਰ ਜਿਹੜੇ ਹੈਗੇ ਉਹ ਪ੍ਰਾਪਤ ਕਰਵਾਏ। ਸਾਡਾ ਜਿਹੜਾ ਭਾਰਤ ਦੇਸ਼ ਦਾ ਲੋਕਤੰਤਰ ਹੈ, ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ, ਜਿੱਥੇ ਜਿਹੜੇ ਹੈਗੇ ਆ ਇਹ ਸਾਡੇ ਟਰਾਂਸਜੈਂਡਰ ਜਿਹੜੇ ਹੈਗੇ ਆ ਉਹ ਆਪਣੀ ਮਰਜ਼ੀ ਨਾਲ ਉਮੀਦਵਾਰ ਚੁਣ ਸਕਦੇ ਆ, ਆਪਣੀ ਮਰਜ਼ੀ ਦੀ ਸਰਕਾਰ ਬਣਾ ਸਕਦੇ ਆ। ਔਰ ਜਿਹੜਾ ਹੈਗਾ, ਕਿਉਂਕਿ ਜਿਹੜਾ ਲੋਕਤੰਤਰ ਦਾ ਰਾਜ ਹੈ, ਲੋਕਾਂ ਦੀ, ਲੋਕਾਂ ਦੁਆਰਾ ਲੋਕਾਂ ਲਈ ਬਣਾਈ ਗਈ ਸਰਕਾਰ ਹੁੰਦੀ ਹੈ। ਸੋ ਜਿੱਥੇ ਆਪਣਾ ਹਿੱਸਾ ਪਾਉਣਗੇ, ਉੱਥੇ ਸਾਡਾ ਹੋਰ ਵੀ ਜਿਹੜਾ ਵਧੀਆ ਕੰਮ ਹੋ ਸਕਦਾ ਹੈ। ਜੇ ਅਸੀਂ ਸੈਂਸਸ 2011 ਦੇ ਡਾਟੇ ਨੂੰ ਦੇਖੀਏ ਤਾਂ ਸਾਡੇ ਕੋਲ ਜਿਹੜਾ ਟਰਾਂਸਜੈਂਡਰ ਦਾ ਜਿਹੜਾ ਡਾਟਾ ਹੈ ਉਹ 4,90,000 ਦੇ ਕਰੀਬ ਹੈ ਤੇ ਜਿਹਦੇ ਵਿੱਚੋਂ ਅਜੇ ਤੱਕ 38,247 ਜਿਹੜੇ ਵੋਟਰਸ ਹੈਗੇ ਆ, ਉਹਨਾਂ ਨੇ ਆਪਣੇ ਆਪ ਨੂੰ ਰਜਿਸਟਰ ਕੀਤਾ ਹੈ ਟਰਾਂਸਜੈਂਡਰਸ ਯਾਨੀ ਕਿ ਸਿਰਫ 10% ਹੀ ਇਹਨਾਂ ਦੀ ਅਜੇ ਤੱਕ ਰਜਿਸਟ੍ਰੇਸ਼ਨ ਹੋਈ ਹੈ ਤੇ ਬਾਕੀ ਦੀ ਰਜਿਸਟ੍ਰੇਸ਼ਨ ਹੋਣੀ ਇਹਨਾਂ ਦੀ ਅਜੇ ਬਾਕੀ ਹੈ।
4 ਲੱਖ ਦੇ ਵਿੱਚੋਂ।
ਇਸ ਕਰਕੇ ਸਾਨੂੰ ਅਜੇ ਇਹਨਾਂ ਦੀ ਅਵੇਅਰਨੈਸ ਦੀ ਬਹੁਤ ਜ਼ਿਆਦਾ ਲੋੜ ਹੈ।
ਜੀ ਪੂਜਾ ਜੀ, ਮੈਂ ਇਸੇ ਗੱਲ ਤੇ ਹੀ ਆਉਣੀ ਆ ਕਿ ਜਿਹੜੇ ਆਪਣੀ 4 ਲੱਖ ਦੇ ਵਿੱਚੋਂ ਅਗਰ ਆਪਾਂ ਲੈ ਕੇ ਚੱਲੀਏ 38 ਜਾਂ 40 ਹਜ਼ਾਰ ਅਜੇ ਰਜਿਸਟ੍ਰੇਸ਼ਨ ਹੋਈ ਹੈ, ਜਿਹੜੀ ਤੁਹਾਡੀ ਕਮਿਊਨਿਟੀ ਹੈ, ਬਰਾਦਰੀ ਹੈ, ਕੀ ਉਹਨਾਂ ਨੂੰ ਕਹਿਣਾ ਚਾਹੁੰਦੇ ਹੋ ਜਾਂ ਕੀ ਆਪਾਂ ਨੂੰ ਲੱਗਦਾ ਕਿ ਸਾਨੂੰ ਹਜੇ ਬਹੁਤ ਵੱਡੇ ਪੱਧਰ ਤੇ ਜਿਹੜੀ ਆ ਉਹਦੀ ਲੋੜ ਹੈ ਤੇ ਤੁਹਾਨੂੰ ਕਿਹੜੇ ਸਟੈਪ ਨੇ ਜਾਂ ਕਿਹੜੀ ਤੁਹਾਨੂੰ ਲੋਕ ਜਿਹੜੇ ਮਦਦ ਕਰ ਸਕਦੇ ਆ ਇਸ ਚੀਜ਼ ਦੇ ਵਿੱਚ, ਤੁਹਾਨੂੰ ਲੱਗਦਾ ਕਿ ਤਾਂ ਕਿ ਤੁਹਾਡੀ ਕਮਿਊਨਿਟੀ ਤੱਕ ਇਹ ਲੋਕਾਂ 'ਚ ਜਾਗਰੂਕਤਾ ਜਿਹੜੀ ਉਹ ਵੱਧ ਤੋਂ ਵੱਧ ਫੈਲੇ?
ਸਾਡੀ ਮਦਦ ਤੇ ਸਰਕਾਰ ਹੀ ਕਰ ਸਕਦੀ ਹੈ। ਹੈ ਨਾ? ਔਰ ਮੇਰਾ ਇਹੀ ਕਹਿਣਾ ਹੈ ਕਿ ਵੱਧ ਤੋਂ ਵੱਧ ਵੋਟ ਕਰੋ ਔਰ ਵੱਧ ਤੋਂ ਵੱਧ ਆਪਣੀ ਜ਼ਿੰਮੇਵਾਰੀ ਦੇ ਨਾਲ ਆਪਣਾ ਸਹੀ ਉਮੀਦਵਾਰ ਚੁਣੋ, ਕਿਉਂਕਿ ਟਰਾਂਸਜੈਂਡਰ ਜਿਹੜੇ ਹੁੰਦੇ ਨੇ ਬਹੁਤ ਸਮਝਦਾਰ ਹੁੰਦੇ ਹੈ, ਬਹੁਤ ਜ਼ਿਆਦਾ ਦਿਮਾਗ ਹੁੰਦਾ ਹੈ ਔਰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਵੋਟ ਕਰਨੀ ਚਾਹੀਦੀ ਹੈ ਤੇ ਇਸੇ ਕਰਕੇ ਸਾਨੂੰ ਅੱਗੋਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਲਾਭ ਵੀ ਹੋਣਗੇ ਔਰ ਫਾਇਦਾ ਵੀ ਹੋਏਗਾ।
ਜਦੋਂ ਅਸੀਂ ਟਰਾਂਸਜੈਂਡਰ ਦੇ ਆਪਾਂ ਗੱਲ ਕਰਦੇ ਕਿ ਸਿੱਖਿਆ ਦੀ ਗੱਲ ਕਰਦੇ ਆ, ਨੌਕਰੀਆਂ ਦੀ ਗੱਲ ਕਰਦੇ ਆ, ਹਰ ਇੱਕ ਸਮਾਨਤਾ ਦੀ ਗੱਲ ਕਰਦੇ, ਚਾਹੇ ਕੱਲ੍ਹ ਨੂੰ ਬੱਚਾ ਅਡਾਪਟ ਕਰਨ ਦੀ ਗੱਲ ਹੋਵੇ, ਮੈਰਿਜ ਕਰਨ ਦੀ ਗੱਲ ਹੋਵੇ, ਤੇ ਇੱਕ ਬਹੁਤ ਵੱਡਾ ਇੱਕ ਜਿਹੜੀ ਅਧਿਕਾਰ ਹੈ ਉਹ ਵੀ ਉਹਨਾਂ ਨੂੰ ਮਿਲ ਸਕਦੇ ਆ।
ਹੈ ਨਾ? ਸਾਡੀ ਤਾਂ ਸਰਕਾਰ ਅੱਗੇ ਇਹੀ ਅਪੀਲ ਹੈ ਕਿ ਅਸੀਂ ਜਿਸ ਹਾਲ 'ਚ ਹੈਗੇ ਹਾਂ, ਜਿੱਦਾਂ ਖੁਸ਼ ਹਾਂ, ਸਾਨੂੰ ਇਦਾਂ ਹੀ ਖੁਸ਼ ਰਹਿਣ ਦੇਵੇ ਸਰਕਾਰ। ਔਰ ਆਪਾਂ ਵੀ ਸਮਾਜ ਦਾ ਹਿੱਸਾ ਤੁਸੀਂ ਜੇ ਬਣਾ ਹੀ ਦਿੱਤਾ ਵੈ ਤੇ ਸਾਨੂੰ ਸਮਾਜ ਦੇ ਵਿੱਚ ਹੀ ਵਿਚਰਨ ਦਿਓ।
ਬਿਲਕੁਲ, ਅਧਿਕਾਰ ਜਿਹੜੇ ਆ ਬਿਲਕੁਲ ਉਹ ਬਰਾਬਰ ਹੋਣੇ ਚਾਹੀਦੇ ਆ। ਡਾਕਟਰ ਸਾਹਿਬ, ਜਦੋਂ ਤੁਸੀਂ ਕਿਹਾ ਕਿ ਇੱਕ ਗੈਪ ਹੈ ਜਿਹੜਾ ਹਜੇ ਤੱਕ ਵੋਟਰ ਸੂਚੀ ਦੇ ਵਿੱਚ ਦਾਖਲ ਨਹੀਂ ਹੋਇਆ, ਇੱਕ ਵੱਡਾ ਡਾਟਾ ਆ। ਅਗਰ ਟਰਾਂਸਜੈਂਡਰਸ ਨੇ ਆਪਣੇ ਆਪ ਨੂੰ ਮਤਦਾਨ ਸੂਚੀ ਹੈ ਜਿਹੜੀ ਉਹ 'ਚ ਰਜਿਸਟਰਡ ਕਰਨਾ, ਪੰਜੀਕ੍ਰਿਤ ਜਿਹਨੂੰ ਆਪਾਂ ਕਹਿ ਦਿੰਦੇ ਕਰਨਾ ਹੈ, ਆਪਣਾ ਨਾਮ ਦਾਖਲ ਕਰਾਉਣਾ, ਉਹਨਾਂ ਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈ, ਉਹ ਕਿੱਦਾਂ ਆਪਣਾ ਨਾਮ ਜਿਹੜਾ ਰਜਿਸਟਰਡ ਕਰਾ ਸਕਦੇ ਆ?
ਦੇਖੋ, ਇਹ ਬਹੁਤ ਹੀ ਵਧੀਆ ਤੇ ਅਹਿਮ ਸਵਾਲ ਹੈ ਕਿਉਂਕਿ ਜਦ ਤੱਕ ਇਹਨਾਂ ਨੂੰ ਰਜਿਸਟ੍ਰੇਸ਼ਨ ਦੀ ਅਵੇਅਰਨੈਸ ਨਹੀਂ ਹੋਏਗੀ, ਹੋ ਸਕਦਾ ਬਹੁਤ ਸਾਰਾ ਜਿਹੜਾ ਗੈਪ ਹੈ ਇਸੇ ਕਰਕੇ ਹੀ ਰਹਿੰਦਾ ਹੋਵੇ। ਮੈਂ ਇੱਥੇ ਦੱਸਣਾ ਚਾਹੁੰਦੀ ਹਾਂ ਕਿ ਜਿਹੜੀ ਟਰਾਂਸਜੈਂਡਰ ਦੀ ਰਜਿਸਟ੍ਰੇਸ਼ਨ ਹੈ, ਵੋਟਰ ਰਜਿਸਟ੍ਰੇਸ਼ਨ, ਕੋਈ ਬਹੁਤਾ ਲੰਬੀ ਚੌੜੀ ਪ੍ਰਕਿਰਿਆ ਨਹੀਂ ਹੈ। ਇੱਕ ਸਰਕਾਰ ਵੱਲੋਂ ਜਿਹੜੇ ਵੋਟਰ ਹੈਗੇ ਆ ਉਹਨਾਂ ਵਾਸਤੇ 6 ਨੰਬਰ ਫਾਰਮ ਭਰਨਾ ਪੈਂਦਾ ਔਰ 6 ਨੰਬਰ ਫਾਰਮ ਦੇ ਨਾਲ ਜਿਹੜੇ ਟਰਾਂਸਜੈਂਡਰਸ ਹੈਗੇ ਉਹਨਾਂ ਨੂੰ ਇੱਕ ਫਾਰਮ ਆਫ ਓਥ, ਜਿਹਨੂੰ ਆਪਾਂ ਪਲੇਜ ਪੇਪਰ ਕਹਿੰਦੇ ਆ ਜਾਂ ਆਪਾਂ ਸੈਲਫ ਡੈਕਲੇਰੇਸ਼ਨ ਪੇਪਰ ਕਹਿੰਦੇ ਆ, ਉਹ ਲਗਾਉਣਾ ਪੈਂਦਾ ਹੈ। ਔਰ ਉਹਦੀ ਵੋਟ ਉਸੇ ਜਗ੍ਹਾ ਤੇ ਬਣੇਗੀ ਜਿੱਥੇ ਘੱਟੋ ਘੱਟ 1 ਸਾਲ ਦਾ ਰਿਹਾਇਸ਼ ਰੱਖਦਾ ਹੋਵੇ। ਔਰ ਦੂਸਰੀ ਗੱਲ ਇਹ ਹੈ ਕਿ ਜਿਹੜਾ ਇਹਨਾਂ ਨੇ ਪੇਪਰ ਆਫ ਓਥ ਹੈ, ਉਹ ਉਥੋਂ ਉਹਦੇ ਉੱਤੇ ਇਹਨਾਂ ਦੇ ਪੇਰੈਂਟਸ ਦੇ ਸਾਈਨ ਹੋਣੇ ਜ਼ਰੂਰੀ ਹੈ। ਅਗਰ ਪੇਰੈਂਟਸ ਦਾ, ਕਿਉਂਕਿ ਇਹ ਛੋਟੇ ਬੱਚੇ, ਇਹਨਾਂ ਨੂੰ ਛੋਟੇ ਜਿਹੜੇ ਹੈਗੇ ਆ, ਕਈ ਵਾਰੀ ਕਮਿਊਨਿਟੀ ਵਿੱਚ ਇਹਨਾਂ ਨੂੰ ਆਪਣੀ ਕਮਿਊਨਿਟੀ ਵਾਲੇ ਲੈ ਜਾਂਦੇ ਆ ਤੇ ਕਈ ਵਾਰੀ ਇਹਨਾਂ ਨੂੰ ਪੇਰੈਂਟਸ ਦਾ ਜ਼ਿਆਦਾ ਨਹੀਂ ਪਤਾ ਹੁੰਦਾ, ਤਾਂ ਪੇਰੈਂਟਸ ਨਾ ਹੋਣ ਤਾਂ ਆਪਣੇ ਗੁਰਦੁਆਰੇ 'ਚ ਜਾ ਕੇ ਜਿਹੜੀ ਆਪਣੀ ਰਜਿਸਟ੍ਰੇਸ਼ਨ ਜਿਹੜੀ ਉਹਨਾਂ ਦੇ ਸਾਈਨ ਕਰਾ ਕੇ, ਆਪਣੇ ਓਥ ਜਿਹੜਾ ਫਸਟ ਕਲਾਸ ਓਥ ਮੈਜਿਸਟ੍ਰੇਟ ਆ ਉਹਦੇ ਕੋਲੋਂ ਅਟੈਸਟ ਕਰਾ ਕੇ ਉਹ ਪੇਪਰ ਜਿਹੜਾ ਨਾਲ ਲਗਾ ਸਕਦੇ ਆ। ਔਰ ਇਹ ਬਹੁਤ ਹੀ ਸੌਖੀ ਪ੍ਰਕਿਰਿਆ ਹੈ ਔਰ ਇਹਨੂੰ ਰਜਿਸਟਰ ਜਿਹੜਾ ਕਰਾਉਣਾ ਬਹੁਤ ਜ਼ਰੂਰੀ ਹੈ ਔਰ ਕਰਾਉਣਾ ਚਾਹੀਦਾ ਹੈ ਹਰ ਟਰਾਂਸਜੈਂਡਰ ਨੂੰ। ਔਰ ਜਿਹੜੀ ਇਹਦੀ ਰਜਿਸਟ੍ਰੇਸ਼ਨ ਦੀ ਏਜ ਹੈ ਉਹ 18 ਸਾਲ ਤੋਂ ਜਿਹੜੀ ਹੈਗੀ ਹੈ ਉੱਤੇ, ਜਦੋਂ ਬੰਦਾ 18 ਸਾਲ ਦਾ ਹੋ ਜਾਂਦਾ ਉਦੋਂ ਬੰਦਾ ਜਿਹੜਾ ਆਪਣੀ ਵੋਟ ਬਣਾ ਸਕਦਾ ਹੈ, ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ, ਕਿਸੇ ਵੀ ਕਾਸਟ ਦਾ ਹੋਵੇ, ਕਿਸੇ ਵੀ ਕਰੀਡ ਦਾ ਹੋਵੇ, ਕਿਸੇ ਵੀ ਰਿਲੀਜਨ ਦਾ ਹੋਵੇ, ਕਿਸੇ ਵੀ ਸੈਕਸ ਦਾ ਹੋਵੇ, ਕਿਸੇ ਵੀ ਰਾਜ ਦਾ ਹੋਵੇ, ਕਿਸੇ ਵੀ ਸ਼ਹਿਰ ਦਾ ਹੋਵੇ।
ਉਹ ਜਦੋਂ ਬੰਦਾ 18 ਸਾਲ ਦੀ ਏਜ ਆਪਣੀ ਪੂਰੀ ਕਰ ਲੈਂਦਾ ਹੈ ਤੇ ਆਪਣੀ ਰਜਿਸਟ੍ਰੇਸ਼ਨ ਜਿਹੜੀ ਹੈ ਐਜ਼ ਅ ਵੋਟਰ ਰਜਿਸਟਰ ਕਰਾ ਸਕਦਾ ਹੈ।
ਜੀ। ਪੂਜਾ ਜੀ, ਜਦੋਂ ਗੱਲ ਕਰਦੇ ਹਾਂ ਆਪਾਂ, ਇੱਕ ਹੋਰ ਚੀਜ਼ ਵਿੱਚ ਗੱਲ ਕੀਤੀ ਸੀ ਸਮਾਜ ਦੇ ਵਿੱਚ ਬਰਾਬਰੀ ਦੀ। ਸਮਾਜ ਦੇ ਵਿੱਚ ਜਿਹੜੀ ਬਰਾਬਰੀ ਹੈ, ਉਹ ਉਦੋਂ ਹੀ ਆਪਾਂ ਨੂੰ ਹਰ ਇੱਕ ਨੂੰ ਮਿਲੂਗੀ ਜਦੋਂ ਆਪਾਂ ਹਿੱਸੇਦਾਰੀ ਉਹਦੇ 'ਚ ਪੂਰੀ ਆਪਣੀ ਪਾਵਾਂਗੇ। ਇੱਕ ਆਪਾਂ ਗੱਲ ਕੀਤੀ ਵੀ ਸਰਕਾਰ ਸਾਨੂੰ ਜਿਹੜੀ ਆ ਉਹਦੇ ਬਾਰੇ ਸਾਥ ਦੇਣਾ ਚਾਹੀਦਾ। ਡਾਕਟਰ ਨਿਰਮਲਜੀਤ ਵਰਗੇ ਜਿਹੜੇ ਲੋਕਲ ਪੱਧਰ ਤੇ ਅਫਸਰ ਬੈਠੇ ਆ, ਤੁਹਾਨੂੰ ਕੀ ਲੱਗਦਾ ਕਿ ਉਹਨਾਂ ਵੱਲੋਂ ਕੋਈ ਤੁਹਾਡੇ ਲਈ ਇਦਾਂ ਦੇ, ਸੋਸ਼ਲ ਮੀਡੀਆ ਅੱਜਕੱਲ੍ਹ ਬਹੁਤ ਹਾਵੀ ਹੈ, ਅਸੀਂ ਸਾਰੇ ਉਹਨੂੰ ਇਸਤੇਮਾਲ ਕਰਦੇ ਹਾਂ, ਸੋਸ਼ਲ ਮੀਡੀਆ ਦੇ ਜ਼ਰੀਏ ਜਾਂ ਕੋਈ ਇੱਦਾਂ ਦੇ ਕੈਂਪ ਲਗਾਏ ਜਾਣ ਜਾਂ ਇਦਾਂ ਦੇ ਕੋਈ ਲਿਟਰੇਚਰ ਜਿਹੜਾ ਜਾਰੀ ਕੀਤਾ ਜਾਵੇ ਤਾਂ ਕਿ ਤੁਹਾਨੂੰ ਵੱਧ ਤੋਂ ਵੱਧ ਤੁਸੀਂ ਜਾਣਕਾਰੀ ਜਿਹੜੀ ਆਪਣੀ ਕਮਿਊਨਿਟੀ ਤੱਕ ਪਹੁੰਚਾ ਸਕੋ?
ਹਾਂਜੀ, ਲੱਗਣੇ ਚਾਹੀਦੇ ਆ, ਕੈਂਪ ਵੀ ਲੱਗਣੇ ਚਾਹੀਦੇ ਆ। ਵੈਸੇ ਤੇ ਜਿੱਥੇ ਜਿੱਥੇ ਵੀ ਟਰਾਂਸਜੈਂਡਰ ਰਹਿੰਦੇ ਆ, ਸਭ ਪਤਾ ਹੁੰਦਾ, ਡਾਟਾ ਤੇ ਹੁੰਦਾ ਹੀ ਹੈ ਸਰਕਾਰ ਕੋਲ। ਔਰ ਘਰ ਘਰ ਜਾ ਕੇ ਵੀ ਜਾਗਰੂਕ ਕੀਤਾ ਜਾ ਸਕਦਾ। ਨਹੀਂ ਤੇ ਟਰਾਂਸਜੈਂਡਰ WhatsApp ਵੀ ਚਲਾਉਂਦੇ ਆ, Facebook ਵੀ ਚਲਾਉਂਦੇ ਆ। Facebook ਦੇ ਰਾਹੀਂ ਜ਼ਿਆਦਾ ਜਾਗਰੂਕ ਕੀਤਾ ਜਾ ਸਕਦਾ ਵਾ ਔਰ ਸਮਝ ਵੀ ਸਕਦੇ ਆ ਟਰਾਂਸਜੈਂਡਰ। ਤੇ ਕੋਸ਼ਿਸ਼ ਇਹੀ ਕਰਨੀ ਚਾਹੀਦੀ ਹੈ ਕਿ ਟਰਾਂਸਜੈਂਡਰ ਨੂੰ ਸਮਝਾਇਆ ਜਾਵੇ, ਭਾਵੇਂ ਉਹਨਾਂ ਵਾਸਤੇ ਉਹਨਾਂ ਦੇ ਕੋਲ ਵੀ ਜਾਣਾ ਪਵੇ, ਫੇਸਬੁੱਕ ਦਾ ਵੀ ਸਹਾਰਾ ਲਿਆ ਜਾਵੇ, WhatsApp ਦਾ ਵੀ ਸਹਾਰਾ ਲਿਆ ਜਾਵੇ।
ਜੀ, ਤਾਂ ਉਹਨਾਂ ਤੱਕ ਜਾਣਕਾਰੀ ਜਿਹੜੀ ਉਹ ਪਹੁੰਚ ਸਕਦੀ ਹੈ। ਇੱਕ ਗੱਲ ਹੋਰ ਵਿੱਚ ਵਿਚਾਲੇ, ਕਿਉਂਕਿ ਵੋਟ ਦੇ ਮਹੱਤਵ ਦੀ ਜਦੋਂ ਗੱਲ ਚੱਲਦੀ ਹੈ ਤੇ ਡਾਕਟਰ ਸਾਹਿਬ, ਯੂਥ ਹੈ ਜਿਹੜਾ ਸਾਡਾ ਬਹੁਤ ਵੱਡੇ ਪੱਧਰ ਤੋਂ ਉਹਦਾ ਇੱਕ ਯੋਗਦਾਨ ਰਹਿੰਦਾ ਹਮੇਸ਼ਾ ਦੇਸ਼ ਦੇ ਨਿਰਮਾਣ ਨੂੰ ਲੈ ਕੇ। ਇੱਕ ਚੀਜ਼ ਜਿਹੜੀ ਪਿਛਲੇ ਕੁਝ ਸਾਲਾਂ ਤੋਂ ਇੱਕ ਨੋਟਿਸ ਕੀਤੀ ਗਈ ਹੈ, ਧਿਆਨ ਚ ਆਉਂਦੀ ਹੈ ਕਿ ਯੂਥ ਜਿਹੜਾ ਸਾਡਾ ਕਿਤੇ ਨਾ ਕਿਤੇ ਸਾਈਡ ਤੇ ਹੋ ਰਿਹਾ ਵੋਟ ਪਾਉਣ ਦੇ ਆਪਣੇ ਅਧਿਕਾਰ ਨੂੰ ਲੈ ਕੇ, ਉਹਦਾ ਕੀ ਕਾਰਨ ਹੈ?
ਉਸ ਦਾ ਕਾਰਨ ਕੋਈ ਵੱਡਾ ਨਹੀਂ ਹੈ, ਸਿਰਫ ਇਹ ਹੈ ਕਿ ਸਟੂਡੈਂਟਸ ਜਿਹੜੇ ਹੈਗੇ ਉਹਨਾਂ ਨੂੰ ਅਵੇਅਰਨੈਸ ਨਹੀਂ ਹੈ ਪੂਰੀ। ਪਰ ਅੱਜ ਕੱਲ ਗਵਰਨਮੈਂਟ ਜਿਹੜੀ ਹੈਗੀ ਹਰ ਸਟੈਪ ਤੇ ਹਰ ਹੀਲਾ ਕਰ ਰਹੀ ਹੈ। ਸਕੂਲਾਂ ਕਾਲਜਾਂ ਦੇ ਵਿੱਚ ਅਸੀਂ ਜਿਹੜੇ ਸਕੂਲ ਐਮਬੈਸਡਰ ਬਣਾਏ ਹੈਗੇ, ਕਾਲਜ ਐਮਬੈਸਡਰਸ ਬਣਾਏ ਹੈਗੇ ਆ, ਸਕੂਲਾਂ ਕਾਲਜਾਂ ਦੇ ਜਿਹੜੇ ਬੱਚੇ ਹੈਗੇ ਜਿਹੜੇ 18 ਸਾਲ ਦੀ ਏਜ ਅਟੇਨ ਕਰ ਰਹੇ ਆ, ਉਹਨਾਂ ਬੱਚਿਆਂ ਨੂੰ ਅਸੀਂ ਇਨਵੋਲਵ ਕਰ ਰਹੇ ਹਾਂ। ਉੱਥੇ ਦੇ ਟੀਚਰਸ, ਉੱਥੇ ਦੇ ਐਮਬੈਸਡਰਸ, ਈਵਨ ਸਾਡੀਆਂ ਸਵੀਪ ਐਕਟੀਵਿਟੀਜ਼ ਹੁੰਦੀਆਂ, ਉਹਨਾਂ ਐਕਟੀਵਿਟੀਜ਼ ਦੇ ਅੰਡਰ ਅਸੀਂ ਅਲੱਗ-ਅਲੱਗ ਉਹਨਾਂ ਦੇ ਪੋਸਟਰ ਮੇਕਿੰਗ ਕੰਪੀਟੀਸ਼ਨ ਕਰਵਾ ਰਹੇ ਹਾਂ। ਕਾਫੀ ਜਾਗਰੂਕ ਹੋ ਗਏ ਆ ਹੁਣ, ਜਿਹੜੀ ਪਰਸੈਂਟੇਜ ਹੈ ਕਾਫੀ ਵਧਣ ਤੱਕ ਦੇ ਚਾਂਸਸ ਨਜ਼ਰ ਆ ਰਹੇ ਆ ਜੀ।
ਜੀ, ਯੂਥ ਨੂੰ ਅਸੀਂ ਇੱਕ ਚੀਜ਼ ਆ, ਯੂਥ ਜਾਂ ਕੋਈ ਵੀ ਸਾਡੇ ਸਮਾਜ ਦੇ ਵਿੱਚ ਜਿਹੜੇ ਲੋਕ 18 ਸਾਲ ਤੋਂ ਉੱਪਰ ਹੈ ਡਾਕਟਰ ਸਾਹਿਬ, ਜਿਹੜੇ ਵੋਟ ਪਾਉਂਦੇ ਆ, ਇੱਕ ਚੀਜ਼ ਜਿਹੜੀ ਹੈ ਬੜੀ ਲਾਜ਼ਮੀ ਹੈ ਇਹਨਾਂ ਲੋਕਾਂ ਲਈ ਇਹ ਗੱਲ ਸਮਝਣੀ ਕਿ ਅਸੀਂ ਕਹਿੰਦੇ ਜੀ ਸਾਨੂੰ ਹੱਕ ਨਹੀਂ ਮਿਲਦੇ, ਪਰ ਹੱਕ ਤੋਂ ਪਹਿਲਾਂ ਅਧਿਕਾਰ ਆ ਜਾਂਦੇ ਆ। ਅਧਿਕਾਰ ਸਾਨੂੰ ਮਿਲ ਗਿਆ, ਸੰਵਿਧਾਨ ਨੇ ਸਾਨੂੰ ਅਧਿਕਾਰ ਦੇ ਦਿੱਤਾ ਵੀ ਤੁਸੀਂ ਵੋਟ ਪਾਉਣੀ ਆ, ਵੋਟ ਪਾ ਕੇ ਤੁਸੀਂ ਪਸੰਦ ਦੀ ਆਪਣੀ ਸਰਕਾਰ ਬਣਾਉਣੀ ਆ ਤਾਂ ਕਿ ਸਾਨੂੰ ਜਿਹੜੇ ਕੱਲ੍ਹ ਨੂੰ ਸਾਡੀ ਡਿਵੈਲਪਮੈਂਟ ਆ, ਚਾਹੇ ਸੋਸ਼ਲੀ ਆ ਚਾਹੇ ਇਕਨੋਮਿਕਲੀ ਆ, ਉਹ ਹਰ ਚੀਜ਼ ਦੀ ਡਿਵੈਲਪਮੈਂਟ ਜਿਹੜੀ ਹੋ ਸਕੇ। ਹੁਣ ਜਦੋਂ ਲੋਕ ਨੇ, ਯੂਥ ਹੈ ਮੰਨ ਲਓ ਵੋਟ ਨਹੀਂ ਪਾਉਂਦਾ, ਜਾਂ ਇੱਕ ਤਬਕਾ ਉਹ ਵੀ ਹੈ, ਬਜ਼ੁਰਗਾਂ ਦੀ ਮੈਂ ਗੱਲ ਕਰਾਂ, ਹੁਣ ਤਾਂ ਸਰਕਾਰ ਨੇ ਬਜ਼ੁਰਗਾਂ ਦੇ ਵੋਟ ਪਾਉਣ ਦੇ ਲਈ, ਜਿਹੜੇ ਲੋਕ ਹੈਂਡੀਕੈਪਸ ਨੇ ਉਹਨਾਂ ਦੇ ਵੋਟ ਪਾਉਣ ਦੇ ਲਈ, ਜਾਂ ਈਵਨ ਕਈ ਵਾਰੀ ਕੋਈ ਹਾਲਾਤ ਇਦਾਂ ਦੇ ਹੋ ਜਾਂਦੇ ਕਿ ਪੋਲਿੰਗ ਬੂਥ ਤੱਕ ਬੰਦਾ ਨਹੀਂ ਪਹੁੰਚ ਪਾਉਂਦਾ, ਕਿੰਨੀਆਂ ਪ੍ਰੋਵੀਜ਼ਨਾਂ ਜਿਹੜੀਆਂ ਉਹ ਚਲਾਈਆਂ ਹੋਈਆਂ ਤਾਂ ਕਿ ਵੋਟ ਜਿਹੜਾ ਹਰ ਬੰਦਾ ਪਾ ਸਕੇ?
ਦੇਖੋ, ਇਹ ਜਿਹੜੇ ਹੈਗੇ ਬਜ਼ੁਰਗਾਂ ਨੂੰ ਤੇ ਸਾਡੇ ਜਿਹੜੇ ਦਿਵਿਆਂਗ ਵਿਅਕਤੀ ਹੈ, ਉਹਨਾਂ ਵਾਸਤੇ ਸਰਕਾਰ ਜਿਹੜੀ ਹੈਗੀ ਆ ਬਹੁਤ ਹੀ ਉਪਰਾਲੇ ਕੀਤੇ ਹੋਏ ਹਨ। ਜਿਹੜੇ 80 ਪਲੱਸ ਵੋਟਰਸ ਹੈ, ਜਿਹੜੇ ਘਰਾਂ ਚੋਂ ਬਾਹਰ ਨਹੀਂ ਨਿਕਲ ਸਕਦੇ, ਤਾਂ ਜਦੋਂ ਜਿਹੜੀ ਵੋਟ ਪੈਣ ਦੀ ਤਰੀਕ ਹੁੰਦੀ ਹੈ, ਉਸ ਤੋਂ ਪਹਿਲਾਂ ਡੋਰ ਟੂ ਡੋਰ ਜਾ ਕੇ ਸਾਡੇ ਜਿਹੜਾ ਪੋਲਿੰਗ ਸਟਾਫ ਹੈ, ਉਹ ਉਹਨਾਂ ਦੇ ਘਰੋਂ ਜਾ ਕੇ ਜਿਹੜੇ ਵੋਟ ਜਿਹੜੀ ਬੈਲਟ ਪੇਪਰ ਦੇ ਥਰੂ ਉਹਨਾਂ ਕੋਲੋਂ ਵੋਟ ਪਵਾ ਰਹੇ ਹੈ। ਤਾਂ ਇਹ ਵੀ ਬੜਾ ਵੱਡਾ ਉਪਰਾਲਾ ਹੈ। ਤੇ ਇਸੇ ਤਰ੍ਹਾਂ ਜਿਹੜੇ ਦਿਵਿਆਂਗ ਵਿਅਕਤੀ ਆ, ਵੋਟਾਂ ਲਈ ਆਉਣ ਜਾਣ ਲਈ ਉਹਨਾਂ ਨੂੰ ਔਖਾ ਹੁੰਦਾ ਹੈ, ਉਹਨਾਂ ਵਾਸਤੇ ਵੀਲ ਚੇਅਰਸ ਵਗੈਰਾ ਸਾਰਾ ਕੁਝ ਅਰੇਂਜ ਹੁੰਦਾ ਹੈ। ਉਹਨਾਂ ਨੂੰ ਘਰੋਂ ਗੱਡੀਆਂ ਅਰੇਂਜ ਕੀਤੀਆਂ ਜਾਂਦੀਆਂ, ਆਰਾਮ ਨਾਲ ਉਹਨਾਂ ਨੂੰ ਘਰੋਂ ਮਤਲਬ VOTING place ਤੇ ਲਿਆਇਆ ਜਾਂਦਾ ਹੈ। ਤਾਂ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ।
ਸੋਸ਼ਲ ਮੀਡੀਆ ਜਦੋਂ ਦਾ ਹਾਵੀ ਹੋਇਆ ਆ, ਕੀ ਲੱਗਦਾ ਤੁਹਾਨੂੰ ਕਿ ਸੋਸ਼ਲ ਮੀਡੀਆ ਦੇ ਆਉਣ ਦੇ ਨਾਲ, ਕਿਉਂਕਿ ਪਹਿਲਾਂ ਆਪਾਂ ਸਰਕਾਰ ਨਾਲ ਤੱਕ ਵੀ ਕੋਈ ਆਪਣੀ ਗੱਲ ਕਰਨੀ ਹੁੰਦੀ ਸੀਗੀ, ਕੋਈ ਕੰਪਲੇਂਟ, ਕਿਉਂਕਿ ਜਿੱਦਾਂ ਜਿੱਦਾਂ ਦੇਸ਼ ਦੀ ਨੁਹਾਰ ਬਦਲੀ, ਡਿਵੈਲਪਮੈਂਟ ਹੋਈ, ਡਿਜੀਟਲ ਇੰਡੀਆ ਹੋਇਆ, ਬਹੁਤ ਚੀਜ਼ਾਂ ਚੇਂਜ ਹੋ ਗਈਆਂ, ਨਾਲ ਹੀ ਹੋ ਗਿਆ ਵੋਟ ਪਾਉਣ ਦਾ ਜਿਹੜਾ ਪ੍ਰੋਸੈਸ ਸੀ ਉਹ ਵੀ ਚੇਂਜ ਹੋ ਗਿਆ। ਹੁਣ ਜਦੋਂ ਮੰਨ ਲਓ ਕਿਸੇ ਨੂੰ ਕੋਈ ਵੋਟ ਪਾਉਣ ਬਾਰੇ ਕੋਈ ਵੀ ਚੀਜ਼ ਨਹੀਂ ਪਤਾ, ਇੱਕ ਸੂਈ, ਮੈਂ ਕਹਿੰਦਾ ਸੂਈ ਦੀ ਜਿੰਨੀ ਚੀਜ਼ ਵੀ ਜਾਣਕਾਰੀ ਨਹੀਂ ਹੈਗੀ, ਉਹ ਵੀ ਅੱਜ ਦੇ ਟਾਈਮ ਦੇ ਵਿੱਚ ਸੋਸ਼ਲ ਮੀਡੀਆ ਤੇ ਅਵੇਲੇਬਲ ਆ। ਕਿੰਨਾ ਕੁ ਤੁਹਾਨੂੰ ਲੱਗਦਾ ਕਿ ਇਸ ਚੀਜ਼ ਨੇ ਹੁੰਗਾਰਾ ਦਿੱਤਾ ਇਸ ਗੱਲ ਨੂੰ ਕਿ ਲੋਕ ਇਹਦੇ ਬਾਰੇ ਜਾਗਰੂਕ ਹੋਏ ਆ?
ਦੇਖੋ, ਹੁਣ ਤਾਂ ਜਿਹੜੀ ਵੋਟ ਬਣਾਉਣ ਦਾ ਕੰਮ ਜਿਹੜਾ ਹੈਗਾ, ਉਹ ਸਾਰਾ ਆਨਲਾਈਨ ਹੋ ਚੁੱਕਾ ਹੈ। ਹੁਣ ਕੋਈ ਅੱਗੇ ਸਾਰਾ ਕੰਮ ਮੈਨੂਅਲ ਹੁੰਦਾ ਸੀਗਾ, ਸਾਰਾ ਫਾਰਮ ਵਗੈਰਾ ਭਰਨੇ ਹੁੰਦੇ ਸੀ, ਬੜਾ ਲੰਬਾ ਪ੍ਰੋਸੈਸ ਹੁੰਦਾ ਸੀਗਾ। ਹੁਣ ਸਾਰਾ ਕੁਝ ਆਨਲਾਈਨ ਹੈਗਾ ਆ। ਜਿਹੜਾ ਕੋਈ ਵੀ ਉਮੀਦਵਾਰ ਹੈ, ਕੋਈ ਵੀ ਵੋਟਰ, ਯੰਗ ਵੋਟਰ ਹੈ, ਜਿਹੜਾ 18 ਸਾਲ ਦੀ ਉਮਰ ਅਟੇਨ ਕਰ ਲੈਂਦਾ ਹੈ, ਉਹ ਆਪਣੀ ਆਨਲਾਈਨ ਜਿਹੜੀ ਹੈਗੀ ਆ ਵੋਟ ਐਪ ਬਣੀ ਹੋਈ ਹੈ, ਉਹਦੇ ਉੱਤੇ ਆਪਣਾ ਜਿਹੜਾ ਹੈਗਾ ਵੋਟ ਰਜਿਸਟਰ ਕਰ ਸਕਦਾ ਹੈ। ਤੇ ਫਿਰ ਉੱਥੇ ਦਾ ਜਿਹੜਾ ਕੰਸਰਨਡ BLO ਹੈਗਾ, ਉਹਨੂੰ ਉਹ ਵੈਰੀਫਾਈ ਕਰ ਲੈਂਦਾ ਹੈ, ਤੇ ਫਿਰ ਜਿਹੜਾ ERO level ਤੇ ਉਹਨੇ ਉਹਨੂੰ ਵੈਰੀਫਾਈ ਕਰਕੇ ਉਹਦੀ ਵੋਟ ਜਿਹੜੀ ਬਣ ਜਾਂਦੀ ਹੈ।
ਇੱਕ ਤਾਂ 18 ਸਾਲ ਦੇ ਲੋਕ ਜਿਹੜੇ ਭਾਰਤ ਦੇ ਵਿੱਚ ਰਹਿੰਦੇ ਆ, ਆਪਣੇ ਵੋਟ ਪਾਉਣ ਦੇ ਅਧਿਕਾਰ ਦਾ ਇਸਤੇਮਾਲ ਕਰਦੇ ਆ। ਇੱਕ ਉਹ ਲੋਕ ਨੇ ਜਿਹੜੇ ਭਾਰਤ ਤੋਂ ਬਾਹਰ ਰਹਿੰਦੇ ਆ, ਉਹ ਵੀ ਕਈ ਵਾਰੀ ਆ ਕੇ ਇੰਡੀਆ 'ਚ ਵੋਟ ਪਾਉਂਦੇ ਆ। ਉਹ ਕਿਹੜੇ ਲੋਕ ਆ ਜਿਹੜੇ ਐਲੀਜੀਬਲ ਹੈ ਭਾਰਤ ਦੇ ਵਿੱਚ ਆ ਕੇ ਵੋਟ ਪਾਉਣ ਦੇ?
ਹਾਂ, ਇਹ ਉਹ ਇਹਨਾਂ ਨੂੰ ਅਸੀਂ NRI voters ਕਹਿੰਦੇ ਆ, ਪਰ ਇਹ NRI voters ਦੇ ਵਾਸਤੇ ਉਹ ਬੰਦਾ ਜਿਹੜਾ ਹੈ, ਉਹਦੇ ਕੋਲ ਇੰਡੀਅਨ ਪਾਸਪੋਰਟ ਹੋਣਾ ਜ਼ਰੂਰੀ ਹੈ। ਅਗਰ ਉਹ ਇੰਡੀਅਨ ਬੰਦਾ ਹੈਗਾ, ਉਹਦੇ ਕੋਲ ਜਾ ਕੇ ਉੱਥੇ ਜਿਹੜਾ ਬ੍ਰਿਟਿਸ਼ ਪਾਸਪੋਰਟ ਬਣ ਜਾਂਦਾ ਜਾਂ ਇੱਥੇ ਦਾ ਪਾਸਪੋਰਟ ਨਹੀਂ ਹੈ, ਇੰਡੀਅਨ ਪਾਸਪੋਰਟ ਉਹਦਾ ਕੈਂਸਲ ਹੋ ਜਾਂਦਾ, ਉਹ ਜਿਹੜਾ NRI voter ਨਹੀਂ ਕੰਸੀਡਰ ਹੁੰਦਾ। ਰਵੇ ਉਹ ਫੋਰਨ ਕੰਟਰੀਜ਼ ਦੇ ਵਿੱਚ, ਪਰ ਪਾਸਪੋਰਟ ਉਹਦਾ ਇੰਡੀਅਨ ਹੋਵੇ, ਉਹ ਬੰਦਾ ਇੱਥੇ ਆ ਕੇ ਵੋਟ ਪਾ ਸਕਦਾ ਹੈ।
ਜੀ, ਜਦੋਂ ਅਸੀਂ ਇੱਕ ਵੋਟ ਬੈਂਕ ਦੀ ਗੱਲ ਕਰਦੇ ਹਾਂ, ਆਪਾਂ ਕਹਿੰਦੇ ਕਿ ਸਾਡਾ ਦੇਸ਼ ਇੱਕ ਇਦਾਂ ਦਾ ਦੇਸ਼ ਹੈ ਜਿਹਦੇ 'ਚ ਬਹੁਤ ਵੱਡੀ ਆਬਾਦੀ ਜਿਹੜੀ ਇੱਕ ਪਿੰਡਾਂ 'ਚ ਰਹਿੰਦੀ ਹੈ। ਕਿੰਨਾ ਕੁ ਵੱਡਾ ਇੱਕ ਫਰਕ ਮਹਿਸੂਸ ਕੀਤਾ ਕਿ ਜਿਹੜਾ ਪਿੰਡ ਦੇ ਵਿੱਚ ਵੋਟਰ ਬੈਠਾ, ਸ਼ਹਿਰ ਦੇ ਵਿੱਚ ਜਿਹੜਾ ਵੋਟਰ ਬੈਠਾ, ਕਿਹੜਾ ਤਬਕਾ ਜਿਹੜਾ ਆ ਇਹਦੇ ਬਾਰੇ ਜ਼ਿਆਦਾ ਜਾਗਰੂਕ ਆ ਜਾਂ ਜ਼ਿਆਦਾ ਜਾਗਰੂਕ ਹੋਣਾ ਲਾਜ਼ਮੀ ਹੈ ਤਾਂ ਕਿ ਦੇਸ਼ ਦੀ ਨੁਹਾਰ ਬਦਲੀ ਜਾਵੇ?
ਜਿਹੜੇ ਲੇਡੀਜ਼ ਘਰਾਂ ਦੇ ਵਿੱਚ ਕੰਮ ਕਰਦੀਆਂ ਹਨ, ਜਿਹਨਾਂ ਨੂੰ ਇਹ ਹੀ ਹੁੰਦਾ ਕਿ ਸਾਡੇ ਤਾਂ ਰੋਜੀ ਰੋਟੀ ਦਾ ਕੰਮ ਹੀ ਇਹ ਆ ਕਿ ਅਸੀਂ ਘਰਾਂ 'ਚ ਜਾ ਕੇ ਕੰਮ ਹੀ ਕਰਨਾ, ਉਹ ਆਪਣਾ ਟਾਈਮ ਜਿਹੜਾ ਹੈਗਾ ਉਸੇ ਟਾਈਮ ਦੇ ਵਿੱਚ ਉਹਨਾਂ ਨੇ ਕੰਮ ਕਰਨਾ। ਉਹ ਵਾਲਾ ਜਿਹੜੀ ਕਮਿਊਨਿਟੀ ਆ, ਉਹ ਵਾਲਾ ਜਿਹੜਾ ਤਬਕਾ ਹੈਗਾ ਆ, ਉਹ ਜਿਹੜੇ ਹੈਗੇ ਕਈ ਵਾਰੀ ਵੋਟ ਪਾਉਣ ਤੋਂ ਗੁਰੇਜ਼ ਕਰ ਦਿੰਦੇ ਆ।
ਜਿਹੜੇ ਲੋਕ, ਮੰਨ ਲਓ ਆਪਾਂ ਇਹ ਕਹਿੰਦੇ ਆ ਕਿ ਬਹੁਤ ਵੱਡੀ ਆਬਾਦੀ ਜਿਹੜੀ ਪਿੰਡਾਂ 'ਚ ਬੈਠੀ, ਮੇਰਾ ਜੋ ਮੈਂ ਪੁੱਛਣਾ ਚਾਹੁੰਦੀ ਸੀ ਕਿ ਆਬਾਦੀ ਸਾਡੀ ਪਿੰਡਾਂ ਦੇ ਵਿੱਚ ਹੈ, ਕਿ ਉਹ ਆਬਾਦੀ ਇਸ ਗੱਲ ਨੂੰ ਨਿਰਧਾਰਤ ਕਰਦੀ ਹੈ ਕਿ ਜਿਹੜੀ ਸਰਕਾਰ ਇੱਕ ਬਣ ਜਾਏਗੀ, ਜਾਂ ਦੋਨੋਂ ਜਿਹੜੇ ਨੇ ਰੂਰਲ ਤੇ ਅਰਬਨ ਜਿਹਨੂੰ ਆਪਾਂ ਕਹਿੰਦੇ ਆ, ਪਿੰਡਾਂ ਵਾਲੇ ਤੇ ਸ਼ਹਿਰਾਂ ਵਾਲੇ, ਉਹ ਮਿਲ ਕੇ ਇਸ ਚੀਜ਼ ਦਾ ਜਿਹੜਾ ਮਿਲ ਕੇ ਪ੍ਰਬੰਧ ਕਰਦੇ ਆ ਕਿ ਹਾਂਜੀ ਜਿਹੜੀ ਸਰਕਾਰ ਹੈ ਉਹ ਬਣ ਜਾ ਰਹੀ ਹੈ?
ਨਹੀਂ, ਹੁਣ ਰੂਰਲ ਤੇ ਅਰਬਨ ਦਾ ਕੋਈ ਬਹੁਤਾ ਫਰਕ ਨਹੀਂ ਰਿਹਾ। ਸਾਰੇ ਲੋਕ ਅਵੇਅਰ ਹਨ। ਪਿੰਡਾਂ ਦੇ ਲੋਕ ਸਗੋਂ ਸ਼ਹਿਰਾਂ ਦੇ ਨਾਲੋਂ ਜ਼ਿਆਦਾ ਅਵੇਅਰ ਹੈ ਇਸ ਮਾਮਲੇ ਦੇ ਵਿੱਚ, ਰਾਜਨੀਤੀ ਦੇ ਵਿੱਚ ਉਹਨਾਂ ਨੂੰ ਜ਼ਿਆਦਾ ਅਵੇਅਰਨੈਸ ਹੈਗੀ ਹੈ ਔਰ ਪੂਰੀ ਆਪਣੀ ਮਰਜ਼ੀ ਨਾਲ ਆਪਣਾ ਚੁਣਿਆ ਹੋਇਆ ਉਮੀਦਵਾਰ ਜਿਹੜਾ ਉਹ ਬਣਾਉਣਾ ਚਾਹੁੰਦੇ ਆ।
ਜੀ, ਜੇ ਕਿਸੇ ਦੇ ਕਿਸੇ ਵੀ ਡਾਕੂਮੈਂਟ ਦੇ ਵਿੱਚ ਕੋਈ ਗੜਬੜ ਹੈ, ਮੰਨ ਲਓ ਵੋਟ ਪਾਉਣ ਲਈ ਬੰਦਾ ਜਾਂਦਾ, ਉਹਦੇ ਕਿਸੇ ਵੀ ਆਧਾਰ ਕਾਰਡ ਦੇ ਵਿੱਚ ਕੋਈ ਗੜਬੜ ਹੈ, ਉਹਦੇ ਵੋਟਰ ਕਾਰਡ ਦੇ ਵਿੱਚ ਕੋਈ ਗੜਬੜ ਹੈ, ਐਂਡ ਮੂਮੈਂਟ ਤੇ ਸਾਨੂੰ ਇਹ ਪਤਾ ਲੱਗ ਜਾਂਦਾ, ਤੇ ਉਹਨੂੰ ਫਿਰ ਕਿੰਨਾ ਸਮਾਂ ਦੇ ਵਿੱਚ ਜਿਹੜਾ ਉਹ ਠੀਕ ਹੋ ਸਕਦਾ ਤਾਂ ਕਿ ਵੋਟ ਪਾ ਸਕੇ ਉਹ?
ਨਹੀਂ, ਇਸ ਤਰ੍ਹਾਂ ਤਾਂ ਨਹੀਂ, ਇੱਕੋ ਹੀ ਡਾਕੂਮੈਂਟ ਨਹੀਂ ਰਿਕੁਆਇਰਡ ਹੁੰਦਾ ਉਹਦੇ ਲਈ, ਬਹੁਤ ਸਾਰੇ ਡਾਕੂਮੈਂਟਸ ਉਹਦੇ ਕੋਲ ਰਿਕੁਆਇਰਡ ਹੁੰਦੇ ਆ। ਪਹਿਲਾਂ ਤਾਂ ਉਹਦੀ ਜਿਹੜੀ ਵੋਟਰ ਸੂਚੀ ਹੁੰਦੀ ਹੈ, ਵੋਟਰ ਸੂਚੀ ਦੇ ਵਿੱਚ ਉਹਦੀ ਫੋਟੋ ਲੱਗੀ ਹੁੰਦੀ ਆ, ਫੋਟੋ ਦੇ ਨਾਲ ਉਹਦਾ ਉਹਨੂੰ ਕੰਪੇਅਰ ਕੀਤਾ ਜਾ ਸਕਦਾ ਹੈ। ਫਿਰ ਉਹਦਾ ਵੋਟਰ ਕਾਰਡ ਉਹਦੇ ਕੋਲ ਹੋ ਸਕਦਾ, ਆਧਾਰ ਕਾਰਡ ਹੋ ਸਕਦਾ, ਪਾਸਪੋਰਟ ਦੀ ਕਾਪੀ ਹੋ ਸਕਦੀ, ਕੋਈ ਵੀ ਆਈਡੀ ਪ੍ਰੂਫ ਜਿਹੜਾ ਉਹ ਉਸ ਵੇਲੇ ਪੇਸ਼ ਕਰਕੇ ਉਹ ਵੋਟਰ ਪਾ ਸਕਦਾ।
ਜੀ ਪੂਜਾ ਜੀ, ਅਸੀਂ ਤੁਹਾਡੇ ਤੋਂ ਵੀ ਇੱਕ ਜਿਹੜਾ ਮੈਸੇਜ ਹੈ ਉਹ ਚਾਹੁੰਦੇ ਆ ਸਾਰੇ ਲੋਕਾਂ ਨੂੰ, ਖਾਸ ਕਰਕੇ ਤੁਹਾਡੀ ਕਮਿਊਨਿਟੀ ਨੂੰ, ਕਿ ਅੱਗੇ ਚੋਣਾਂ ਵੀ ਆ ਰਹੀਆਂ, ਸੋ ਵੋਟ ਪਾਉਣ ਦਾ ਜਿਹੜਾ ਅਧਿਕਾਰ ਹੈ ਉਹਦਾ ਇਸਤੇਮਾਲ ਜਿਹੜਾ ਉਹ ਕਰਨ। ਤੁਹਾਡੇ ਵੱਲੋਂ ਅਸੀਂ ਇੱਕ ਸੰਦੇਸ਼ ਚਾਹੁੰਦੇ ਹਾਂ ਜੀ।
ਹਾਂਜੀ, ਮੇਰੀ ਕਿੰਨਰ ਸਮਾਜ ਨੂੰ ਇਹੀ ਬੇਨਤੀ ਹੈ ਕਿ ਆਪਣੀ ਵੋਟ ਦਾ ਇਸਤੇਮਾਲ ਕਰੋ। ਉਹ ਤੁਹਾਡਾ ਹੱਕ ਵੀ ਹੈ, ਤੁਹਾਡੀ ਜ਼ਿੰਮੇਵਾਰੀ ਵੀ ਹੈ। ਜ਼ਿੰਮੇਦਾਰ ਇਨਸਾਨ ਹੋਣ ਦੀ ਇਹੀ ਮੌਕਾ ਹੈ ਕਿ ਆਪਣੀ ਵੋਟ ਪਾਓ ਔਰ ਆਪਣੀ ਜ਼ਿੰਮੇਵਾਰੀ ਨੂੰ ਸਮਝੋ। ਇਹੀ ਅਪੀਲ ਹੈ ਮੇਰੀ ਆਪਣੀ ਕਿੰਨਰ ਸਮਾਜ ਨੂੰ।
ਸੋ ਜਦੋਂ ਅਸੀਂ ਗੱਲ ਕਰਦੇ ਹਾਂ ਸਮਾਜ ਨੂੰ ਬਦਲਣ ਦੀ, ਜਦੋਂ ਅਸੀਂ ਗੱਲ ਕਰਦੇ ਹਾਂ ਦੇਸ਼ ਨੂੰ ਬਦਲਣ ਦੀ, ਤੇ ਲਾਜ਼ਮੀ ਇਹ ਹੈ ਕਿ ਪਹਿਲਾਂ ਆਪਣੀ ਅਸੀਂ ਸੋਚ ਬਦਲੀਏ, ਪਹਿਲਾਂ ਅਸੀਂ ਪਹਿਲ ਕਰੀਏ ਉਸ ਚੀਜ਼ ਨੂੰ ਲੈ ਕੇ, ਤੇ ਜਿਹੜਾ ਆਪਣੇ ਵੋਟ ਪਾਉਣ ਦਾ ਅਧਿਕਾਰ ਹੈ ਉਹਦਾ ਇਸਤੇਮਾਲ ਬਖੂਬੀ ਕਰੀਏ, ਤਾਂ ਕਿ ਉਸ ਤੋਂ ਬਾਅਦ ਅਸੀਂ ਸਾਡੀ ਸਿਹਤ ਹੈ, ਸਿੱਖਿਆ ਹੈ, ਸੁਰੱਖਿਆ ਹੈ, ਬਹੁਤ ਵੱਡਾ ਇੱਕ ਦਾਇਰਾ ਹੈ ਜਿਹੜਾ ਬਦਲ ਸਕਦਾ ਹੈ। ਸੋ ਅੱਜ ਦੇ ਇਸ ਚਰਚਾ ਦੇ ਵਿੱਚ ਡਾਕਟਰ ਸਾਹਿਬ ਤੁਸੀਂ ਹਿੱਸਾ ਲਿਆ, ਪੂਜਾ ਜੀ ਤੁਸੀਂ ਹਿੱਸਾ ਲਿਆ, ਸਾਡਾ ਅਸੀਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਤੇ ਆਪਣੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ।
18 ਦੀਆਂ ਕੋਈ ਬੱਚੀ ਨਹੀਂ, ਨਵੀਂ ਆ ਪਰ ਕੱਚੀ ਨਹੀਂ। ਤੁਸੀਂ ਮੰਨੋ ਜਾਂ ਨਾ ਮੰਨੋ, ਕੁਝ ਵੱਡਾ ਕਰਨ ਦੀ ਵਾਰੀ ਏ, ਤਕਦੀਰ ਦੇਸ਼ ਦੀ ਲਿਖਣ ਦੀ ਤਿਆਰੀ ਏ।
ਬਚਪਨ ਤੋਂ ਹੁਣ ਤੱਕ ਮੇਰੀ ਮਿੱਟੀ ਨੇ ਦੁਲਾਰਿਆ, ਮੈਨੂੰ ਮੇਰੇ ਦੇਸ ਨੇ ਅੱਜ ਹੈ ਪੁਕਾਰਿਆ। ਅੱਜ ਚੁੱਕ ਲਏ ਸਭਨਾ ਕਦਮ ਅਸੀਂ, ਤਕਦੀਰ ਬਦਲਣ ਦੇਸ ਦੀ ਨਿਕਲੇ ਅਸੀਂ। ਅੱਜ ਚੁੱਕ ਲਏ ਸਭਨਾ ਕਦਮ ਅਸੀਂ, ਤਕਦੀਰ ਬਦਲਣ ਦੇਸ ਦੀ ਨਿਕਲੇ ਅਸੀਂ। ਓ ਬਣੂਗਾ ਦੇਸ ਮਹਾਨ ਜੇ ਵੋਟ ਕਰਾਂਗੇ ਅਸੀਂ, ਬਣੂਗਾ ਦੇਸ ਮਹਾਨ ਜੇ ਵੋਟ ਕਰਾਂਗੇ ਅਸੀਂ।
ਜ਼ਿੰਦਗੀ ਏ ਤਨ ਮਨ
ਸਭ ਕੁਝ ਹੈ ਤੇਰਾ,
ਮੈਨੂੰ ਅੱਜ ਪੁਕਾਰਦਾ ਦੇਖੋ ਦੇਸ ਮੇਰਾ। ਸੋਚਿਆ ਤੇ ਠਾਣਿਆ ਫਿਰ ਕਰਕੇ ਵੀ ਦਿਖਾ ਦੇ, ਇਹੋ ਜੇ ਮੇਰੇ ਦੇਸ ਦੇ
ਫੌਲਾਦੀ ਇਰਾਦੇ। ਅੱਜ ਚੁੱਕ ਲਏ ਸਭਨਾ ਕਦਮ ਅਸੀਂ, ਤਕਦੀਰ ਬਦਲਣ ਦੇਸ ਦੀ ਨਿਕਲੇ ਅਸੀਂ। ਓ ਬਣੂਗਾ ਦੇਸ ਮਹਾਨ ਜੇ ਵੋਟ ਕਰਾਂਗੇ ਅਸੀਂ, ਬਣੂਗਾ ਦੇਸ ਮਹਾਨ ਜੇ ਵੋਟ ਕਰਾਂਗੇ ਅਸੀਂ। ਕੀ ਤੇਰਾ ਕੀ ਮੇਰਾ, ਸਭ ਕੁਝ ਤੈਥੋਂ ਵਾਰਿਆ, ਮੈਨੂੰ ਮੇਰੇ ਦੇਸ ਨੇ ਅੱਜ ਹੈ ਪੁਕਾਰਿਆ। ਆਪਣੇ ਯਾਰਾਂ ਦੀ ਸੌ ਖਾਓ ਤੁਸੀਂ, ਤਕਦੀਰ ਬਦਲਣ ਦੇਸ ਦੀ ਨਿਕਲੇ ਅਸੀਂ।
ਕਸ਼ਮੀਰ ਤੋਂ ਕੰਨਿਆ ਕੁਮਾਰੀ ਤਾਈਂ ਸਭ ਆਪਣੇ ਆ, ਕੋਈ ਬੇਗਾਨਾ ਨਹੀਂ। ਅਸੀਂ ਆ ਸਾਰੇ ਤੇ ਦੇਸ਼ ਦੇ ਦੀਵਾਨੇ, ਸਾਡੇ ਨਾਲ ਕੋਈ ਟਕਰਾਣਾ ਨਹੀਂ। ਆਵਾਜ਼ ਹੀ ਆਵਾਜ਼ ਹੀ, ਅਧਿਕਾਰ ਹੀ ਅਧਿਕਾਰ ਹੀ, ਆਜ਼ਾਦੀ ਦਾ ਪੁਰਸਕਾਰ ਹੀ, ਲੋਕਤੰਤਰ ਦਾ ਪਹਿਲਾ ਸੰਸਕਾਰ ਹੀ। ਆਪਣੇ ਦੇਸ਼ ਦੀ ਖਾਤਰ ਫਰਜ਼ ਨਿਭਾਵਾਂਗੇ, ਆਓ ਮਿਲ ਕੇ ਸਾਰੇ ਵੋਟਾਂ ਪਾਵਾਂਗੇ।